ਤਾਂ ਕਿੰਨੇ ਪੈਸੇ ਦੇ ਕੇ ਤੁਸੀਂ ਜਿਹੜੇ ਨੇ ਉਹ ਹੈਲੀਕਾਪਟਰ ਦੀ ਸਵਾਰੀ ਕਰ ਸਕਦੇ ਹੋ? ਤਾਂ ਇੱਥੋਂ ਬੈਠ ਕੇ ਤੁਸੀਂ 1500 ਰੁਪਏ ਦੇ ਵਿੱਚ ਹੈਲੀਕਾਪਟਰ ਦੀ ਸਵਾਰੀ ਕਰ ਸਕਦੇ ਹੋ। ਤਾਂ ਇਹ ਤੁਹਾਨੂੰ ਉੱਤੇ ਕੁੰਭ ਦਾ ਚੱਕਰ ਲਗਾਇਆ ਜਾਊਗਾ, ਜਿਸ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਉੱਪਰੋਂ ਆਸਮਾਨ ਤੋਂ Prayagraj ਕਿਸ ਤਰ੍ਹਾਂ ਦਾ ਲੱਗਦਾ ਹੈ, ਆਸਮਾਨ ਤੋਂ ਮਾਂ ਗੰਗਾ, ਯਮੁਨਾ, ਸਰਸਵਤੀ ਦੇ ਦਰਸ਼ਨ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ, ਇਹ ਤੁਸੀਂ ਹੁਣ ਇਸ ਹੈਲੀਕਾਪਟਰ ਦੇ ਵਿੱਚ ਬੈਠ ਕੇ ਇਸ ਦਾ ਲੁਤਫ ਉਠਾ ਸਕਦੇ ਹੋ। ਤਾਂ ਦੇਖੋ, ਇੱਕ ਵੱਖਰੀ ਸੇਵਾ ਜਿਹੜੀ ਆ ਉਹ ਇਸ ਵੇਲੇ Prayagraj ਦੇ ਵਿੱਚ ਸ਼ੁਰੂ ਕੀਤੀ ਗਈ ਹੈ, ਦੇਖ ਸਕਦੇ ਹੋ। ਤਾਂ ਇਹ ਹੈਲੀਕਾਪਟਰ ਇਸ ਵੇਲੇ ਸ਼ਰਧਾਲੂਆਂ ਨੂੰ ਇੱਥੋਂ ਲੈ ਕੇ ਸੰਗਮ ਤੱਟ ਦੇ ਉੱਤੇ ਘੁੰਮ ਕੇ ਆਵੇਗਾ। ਤਾਂ ਦੇਖੋ, ਆ ਦੇਖੋ, ਸਿਗਨਲਸ ਹੋ ਚੁੱਕੇ ਨੇ, ਤਾਂ ਅਗਲਾ ਰਾਈਡ ਹੈ ਜਿਹੜੀ ਹੁਣ ਸ਼ੁਰੂ ਹੋਊਗੀ। ਤਾਂ ਤਸਵੀਰ ਬਹੁਤ ਸੋਹਣੀ ਹੈ। ਇਹ ਦੇਖੋ, ਤਾਂ ਅਗਲੀ ਰਾਈਡ ਦੇ ਲਈ ਹੈਲੀਕਾਪਟਰ ਤਿਆਰ ਹੈ। ਤਾਂ ਇਹ ਖੂਬਸੂਰਤ ਤਸਵੀਰਾਂ ਨੇ, ਦੇਖੋ। ਤਾਂ ਹੁਣ ਅਗਲੀ ਰਾਈਡ ਲਈ ਇਹ ਚੌਪਰ ਇੱਥੋਂ ਉੱਡਦਾ ਹੋਇਆ ਨਜ਼ਰ ਆ ਰਿਹਾ, ਦੇਖੋ। ਤਾਂ ਇਹ ਤਸਵੀਰ ਦੇਖੋ, ਇਹ ਤਸਵੀਰਾਂ ਨੇ। ਹੁਣ ਤੁਸੀਂ ਆਸਮਾਨ ਤੋਂ ਵੀ Prayagraj ਦੇ ਨਜ਼ਾਰੇ ਲੈ ਸਕਦੇ ਹੋ, ਕਿਸ ਤਰ੍ਹਾਂ ਜਿਹੜੇ ਨੇ ਉਹ ਉੱਪਰੋਂ ਸੰਗਮ ਦਾ ਦ੍ਰਿਸ਼ ਕਿਸ ਤਰ੍ਹਾਂ ਦਾ ਲੱਗਦਾ ਹੈ, ਉਸ ਦੇ ਨਜ਼ਾਰੇ ਵੀ ਤੁਸੀਂ ਲੈ ਸਕਦੇ ਹੋ। ਤਾਂ ਇਹ ਬਹੁਤ ਖੂਬਸੂਰਤ ਤਸਵੀਰ ਹੈ, ਦੇਖ ਸਕਦੇ ਹੋ ਆਸਮਾਨ ਦੇ ਵਿੱਚ ਇਸ ਵੇਲੇ ਜਿਹੜਾ ਇਹ ਸ਼ਰਧਾਲੂਆਂ ਨੂੰ ਲੈ ਕੇ ਜਾਂਦਾ ਹੋਇਆ ਇਹ ਚੌਪਰ ਨਜ਼ਰ ਆ ਰਿਹਾ ਹੈ। ਤਾਂ ਦੇਖ ਸਕਦੇ ਹੋ, ਇੱਥੇ ਸੁਵਿਧਾ ਹੈ ਜਿਹੜੀ ਇਹ ਇਸ ਜਗ੍ਹਾ ਦਿੱਤੀ ਜਾ ਰਹੀ ਹੈ, ਦੇਖੋ। ਤਾਂ ਇੱਥੋਂ ਜਿਹੜਾ ਸ਼ਰਧਾਲੂਆਂ ਨੂੰ ਮਹਿਜ਼ 1500 ਰੁਪਏ, ਇਹ ਆਨਲਾਈਨ ਬੁਕਿੰਗ ਹੈ ਫਿਲਹਾਲ, ਤੁਸੀਂ ਮੈਨੂਅਲੀ ਨਹੀਂ ਇੱਥੋਂ ਆ ਕੇ ਲੈ ਸਕਦੇ। ਹੈਲੀਕਾਪਟਰ ਦਾ ਰਾਈਡ ਦਾ ਨਜ਼ਾਰਾ ਤੁਸੀਂ ਕਿਵੇਂ ਲੈ ਸਕਦੇ ਹੋ, ਇਸ ਮਾਧਿਅਮ ਤੇ ਤੁਹਾਨੂੰ ਇਹ ਵੀਡੀਓ ਦੇਖਣਾ ਬਹੁਤ ਜ਼ਰੂਰੀ ਹੈ। 1500 ਰੁਪਏ ਮਹਿਜ਼ ਇੱਕ ਪਰਸਨ ਦਾ, ਜੋ ਕਿ ਤੁਹਾਨੂੰ ਆਨਲਾਈਨ ਵੈਬਸਾਈਟ ਤੇ ਇਸ ਦੀ ਰਾਈਡ ਬੁੱਕ ਕਰਨੀ ਪੜੇਗੀ। ਤਾਂ ਉਸ ਤੋਂ ਬਾਅਦ ਤੁਸੀਂ ਜਿਹੜੇ ਉਹ ਇਸ ਹੈਲੀਕਾਪਟਰ ਦੇ ਜ਼ਰੀਏ Prayagraj ਦੇ ਜਿਹੜੇ ਦਰਸ਼ਨ ਆ ਉਹ ਕਰ ਸਕਦੇ ਹੋ, ਸੰਗਮ ਦੇ ਦਰਸ਼ਨ ਕਰ ਸਕਦੇ ਹੋ। ਉੱਪਰ ਤੋਂ ਸੰਗਮ ਕਿਸ ਤਰ੍ਹਾਂ ਲੱਗਦਾ ਹੈ, ਕਰੋੜਾਂ ਦੀ ਤਾਦਾਦ ਦੇ ਵਿੱਚ ਆਈ ਹੋਈ ਸੰਗਤ ਜਿਹੜੀ ਆ ਉੱਪਰੋਂ ਕਿਸ ਤਰ੍ਹਾਂ ਦਾ ਉੱਪਰ ਤੋਂ ਦ੍ਰਿਸ਼ ਜਿਹੜਾ ਉਹ ਬੇਹੱਦ ਮਨਮੋਹਕ ਰਹੂਗਾ। ਤਾਂ ਉਸ ਦੇ ਚੱਲਦੇ ਹੋਏ ਜਿਹੜੇ ਇਹ ਦੋ ਹੈਲੀਪੈਡਸ ਫਿਲਹਾਲ ਇੱਥੇ ਬਣਾਏ ਗਏ ਨੇ। ਤਾਂ 1500 ਰੁਪਏ ਇੱਕ ਪਰਸਨ ਦਾ ਜਿਹੜਾ ਇੱਥੇ ਰਾਈਡ ਦਾ ਲਿਆ ਜਾਂਦਾ। ਤਾਂ ਕਾਫੀ ਜਿਹੜੀ ਹੈ ਇੱਥੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹ ਬੈਠੇ ਨੇ। ਆਨਲਾਈਨ ਜਿਹੜੀ ਇਸ ਦੀ ਬੁਕਿੰਗ ਹੈ ਉਹ ਕੀਤੀ ਜਾਂਦੀ ਹੈ, ਜਿਸ ਦੇ ਚੱਲਦੇ ਹੋਏ, ਕਿਉਂਕਿ ਇਹ ਦੇਖੋ ਡਿਜੀਟਲ ਕੁੰਭ ਹੈ, ਇਹ ਡਿਜੀਟਲ ਕੁੰਭ ਦੇ ਵਿੱਚ ਅਸਥਾਈ ਚੀਜ਼ਾਂ ਨੇ ਜਿਹੜੀਆਂ, ਇਹ ਵੀ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਅਸਥਾਈ ਚੀਜ਼ਾਂ ਨੇ ਜਿਹੜੀਆਂ ਉਹ ਗੂਗਲ ਉਹਨਾਂ ਨੂੰ ਨਹੀਂ ਚੱਕਦਾ, ਪਰ ਇੱਥੇ ਤੁਸੀਂ ਜਿਹੜੇ ਇਸ ਕੁੰਭ ਦੇ ਵਿੱਚ ਬਣਾਏ ਹੋਏ ਰਸਤੇ ਉਹ ਅਸਥਾਈ ਨੇ, ਬਾਅਦ 'ਚ ਉਹਨਾਂ ਨੂੰ ਖਤਮ ਕਰ ਦਿੱਤਾ ਜਾਊਗਾ। ਪਰ ਅਗਰ ਤੁਸੀਂ ਇੱਥੋਂ ਮੀਡੀਆ ਸੈਂਟਰ ਪਰੋਂ, ਇੱਥੋਂ ਸੈਕਟਰ 19 ਪਰੋਂ, ਕਿਸੇ ਦਾ ਜਗ੍ਹਾ ਦਾ ਵੀ ਅਗਰ ਤੁਸੀਂ ਰਸਤਾ ਪਾਉਂਦੇ ਹੋ ਤਾਂ ਤੁਹਾਨੂੰ ਉਹ ਗੂਗਲ ਤੇ ਸ਼ੋਅ ਹੋਊਗਾ। ਤਾਂ ਇਸ ਡਿਜੀਟਲ ਕੁੰਭ ਦੇ ਵਿੱਚ ਤੁਹਾਨੂੰ ਹਰ ਇੱਕ ਜਿਹੜੀ ਆ ਉਹ ਸੁਵਿਧਾ ਮਿਲੇਗੀ, ਜਿਸ ਦਾ ਤੁਸੀਂ ਲੁਤਫ ਲੈ ਸਕਦੇ ਹੋ, ਮਹਾਕੁੰਭ ਦਾ ਲੁਤਫ ਲੈ ਸਕਦੇ ਹੋ। ਉੱਪਰ ਤੋਂ ਤੁਸੀਂ ਆਸਮਾਨ ਤੋਂ Prayagraj ਦੇ ਨਜ਼ਾਰੇ ਲੈ ਸਕਦੇ ਹੋ। ਤਾਂ ਬਹੁਤ ਖੂਬਸੂਰਤ ਇਹ ਜਿਹੜੀ ਆ, ਆਹ ਦੇਖੋ ਚੌਪਰ ਜਿਹੜਾ ਹੁਣ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਅਗਲੀ ਰਾਈਡ ਦੇ ਲਈ ਜਿਹੜੇ ਨੇ ਇਹ ਲੋਕ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਤਾਂ ਦੇਖੋ, ਆਵਾਜ਼ ਹੈ ਜਿਹੜੀ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਚੌਪਰ ਮਹਿਜ਼ 4 ਤੋਂ 5 ਮਿੰਟ ਉੱਪਰ ਘੁੰਮਦਾ ਹੈ। ਤਾਂ ਜਿਸ ਦੇ ਵਿੱਚ ਜੇ ਦੇਖਿਆ ਜਾਏ ਤਾਂ ਉੱਪਰੋਂ ਮਾਂ ਗੰਗਾ, ਯਮੁਨਾ, ਸਰਸਵਤੀ ਦੇ ਜਿਹੜੇ ਦਰਸ਼ਨ ਨੇ ਉਹ ਹੁੰਦੇ ਨੇ। ਕਿਸ ਤਰ੍ਹਾਂ ਦਾ ਨਜ਼ਾਰਾ ਰਹਿੰਦਾ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਦ੍ਰਿਸ਼ ਰਹੂਗਾ, ਕਿਉਂਕਿ ਜਦੋਂ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤ ਆਈ ਹੋਵੇ ਤਾਂ ਆਪਣੇ ਆਪ ਦੇ ਵਿੱਚ ਉੱਪਰੋਂ ਦੇਖਣ ਦਾ ਨਜ਼ਾਰਾ ਕੁਝ ਵੱਖਰਾ ਹੁੰਦਾ, ਜਿਸ ਦੇ ਚੱਲਦੇ ਹੋਏ ਇਹ ਤਸਵੀਰ ਜਿਹੜੀ ਹੈ ਇਹ ਸਾਂਝੀ ਕਰ ਰਹੇ ਹਾਂ। Prayagraj ਦੇ ਨਾਲ ਜੁੜੀ ਹੋਈ ਹਰ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਖਰ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਸੰਗਮ ਦਾ ਲੁਤਫ ਲੈ ਸਕਦੇ ਹੋ। ਸੰਗਮ ਦੇ ਵਿੱਚ ਡੁਬਕੀ ਲਾਉਣ ਤੋਂ ਬਾਅਦ ਬੇਹੱਦ ਖੂਬਸੂਰਤ ਨਜ਼ਾਰੇ ਆ। ਰਮੇਸ਼, ਇੱਕ ਵਾਰ ਫਿਰ ਇਹ ਤਸਵੀਰ ਦਿਖਾ ਦਿਓ ਕਿ ਕਿਸ ਤਰ੍ਹਾਂ, ਕਿਸ ਤਰੀਕੇ ਦੇ ਨਾਲ ਤੁਸੀਂ ਇਸ ਚੌਪਰ ਦੀ ਰਾਈਡ ਲੈ ਸਕਦੇ ਹੋ। ਦੇਖੋ ਸਾਹਮਣੇ ਆਨਲਾਈਨ ਬੁਕਿੰਗ ਹੈ ਜਿਹੜੀ ਉਹ ਕਰਨੀ ਪੈਂਦੀ ਹੈ। ਉਸ ਤੋਂ ਬਾਅਦ ਆਨਲਾਈਨ ਬੁਕਿੰਗ ਤੋਂ ਬਾਅਦ ਉਹ ਦੇਖੋ ਕਿ ਭਾਈ ਸਾਹਿਬ ਗਾਈਡ ਕਰ ਰਹੇ ਨੇ ਉਹਨਾਂ ਨੂੰ, ਰਸਤਾ ਜਿਹੜਾ ਉਹਨਾਂ ਦਾ ਦਿਖਾਇਆ ਜਾ ਰਿਹਾ। ਚੌਪਰ ਪਹੁੰਚ ਚੁੱਕੇ। ਤੇ ਜਿਹੜੇ ਸ਼ਰਧਾਲੂ ਨੇ ਉਹ ਰਾਈਡ ਲੈਣ ਤੋਂ ਬਾਅਦ ਹੁਣ ਬਾਹਰ ਆਣਗੇ। ਇਹ ਤਸਵੀਰਾਂ ਨੇ ਕਿਉਂਕਿ ਚੌਪਰ ਦੀ ਰਾਈਡ ਹੈ ਇਹ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ 1500 ਰੁਪਏ ਦੇ ਵਿੱਚ ਤੁਸੀਂ ਇਸ ਦੀ ਰਾਈਡ ਲੈ ਸਕਦੇ ਹੋ। ਤਾਂ ਤਸਵੀਰ ਦੇਖੋ ਕਿਸ ਤਰ੍ਹਾਂ। ਤਾਂ ਹੁਣ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।